ਟਰੈਵਲ ਏਜੰਟ ਦੇ ਸਤਾਏ ਹੋਏ ਲੋਕਾਂ ਦਾ ਮਾਮਲਾ ਲਗਾਤਾਰ ਹੁਣ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ ਹੈ। ਅਜਿਹਾ ਇੱਕ ਮਾਮਲਾ ਪਟਿਆਲਾ ਦੇ ਤ੍ਰਿਪੜੀ ਇਲਾਕੇ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਲੋਕਾਂ ਨੇ ਆਪਣੀ ਦੁੱਖ ਭਰੀ ਕਹਾਣੀ ਦੱਸੀ ਹੈ। ਲੋਕਾਂ ਦਾ ਕਹਿਣਾ ਹੈ ਕਿ ਵਿੱਕੀ ਨਾਮ ਦਾ ਇੱਕ ਸ਼ਖਸ ਟਰੈਵਲ ਏਜੰਟ ਦਾ ਕੰਮ ਕਰਦਾ ਹੈ, ਜਿਸਨੇ ਕਿ ਉਹਨਾਂ ਨੂੰ ਬਾਹਰ ਜਾ ਕੇ ਵਧੀਆ-ਵਧੀਆ ਸੁਪਨੇ ਦਿਖਾਏ ਸਨ, ਪਰ ਇਹ ਜਦੋਂ ਦੁਬਈ ਗਏ ਤਾਂ ਉੱਥੇ ਟਰੈਵਲ ਏਜੰਟ ਨੇ ਇਹਨਾਂ ਦੇ ਨਾਮ ਤੇ ਕ੍ਰੈਡਿਟ ਕਾਰਡ ਅਤੇ ਉੱਥੇ ਦੇ ਬੈਂਕ ਦੇ ਕਈ ਲੋਨ ਇਹਨਾਂ ਦੇ ਸਿਰ ਦੇ ਉੱਤੇ ਕਰਵਾ ਕੇ ਸਾਰਾ ਪੈਸਾ ਗਬਨ ਕਰ ਲਿਆ, ਜਿਸ ਦੇ ਚਲਦੇ ਹੋਏ ਇਹਨਾਂ ਨੇ ਜਿਹੜਾ ਹੈ ਵਾਪਸ ਭਾਰਤ ਆਉਣਾ ਪਿਆ ਤੇ ਪੈਸੇ ਵਾਪਸ ਲੈਣ ਦੇ ਲਈ ਲਗਾਤਾਰ ਏਜੰਟ ਨੂੰ ਫੋਨ ਕਰਦੇ ਸਨ, ਪਰ ਏਜੰਟ ਦਾ ਫੋਨ ਹਮੇਸ਼ਾ ਹੀ ਬੰਦ ਰਹਿੰਦਾ ਸੀ, ਜਿਸ ਦੇ ਚਲਦੇ ਹੋਏ ਅੱਜ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਆਏ ਲੋਕ ਟਰੈਵਲ ਏਜੰਟ ਦੇ ਘਰ ਦੇ ਬਾਹਰ ਧਰਨਾ ਦੇ ਕੇ ਬੈਠ ਗਏ ਨੇ ਅਤੇ ਆਪਣੇ ਪੈਸੇ ਵਾਪਸ ਲੈਣ ਦੀ ਮੰਗ ਕਰ ਰਹੇ ਨੇ।
ਅਸੀਂ ਇਸ ਕਰਕੇ ਅੱਜ ਪਹੁੰਚੇ ਹਾਂ ਇੱਥੇ ਤ੍ਰਿਪੜੀ। ਸਰ, ਸਾਡੇ ਨਾਲ ਨਾ ਵਿੱਕੀ ਕਿੰਗਰ, ਜੋ ਕਿ ਇਸ ਘਰ 'ਚ ਮੌਜੂਦ ਹੈ, ਉਹਦੀ ਵਾਈਫ ਤੇ ਉਹਦਾ ਚਾਚੇ ਦਾ ਬੇਟਾ ਸੁਮਿਤ ਕਿੰਗਰ, ਜੋ ਇਸ ਘਰ 'ਚ ਰਹਿੰਦੇ ਆ, ਉਹਨਾਂ ਨੇ ਸਾਡੇ ਨਾਲ ਨਾ 12 ਕਰੋੜ ਰੁਪਏ ਦੀ ਕਰੀਬ ਕਰੀਬ ਠੱਗੀ ਕੀਤੀ ਆ, ਜੋ ਕਿ ਸਾਡੇ ਹਰ ਜ਼ਿਲ੍ਹੇ 'ਚ ਪੰਜਾਬ 'ਚ ਹੋਈ ਹੈ। ਕੋਈ ਗੁਰਦਾਸਪੁਰ ਹੋਈ ਹੈ, ਕੋਈ ਜਲੰਧਰੋਂ ਹੋਈ ਹੈ, ਕੋਈ ਫਗਵਾੜੇ ਤੋਂ ਹੋਈ ਹੈ ਤੇ ਕੋਈ ਆਪਣਾ ਲੁਧਿਆਣੇ ਤੋਂ ਹੋਈ ਹੈ।
ਠੱਗੀ ਕਿਸ ਤਰ੍ਹਾਂ ਦੀ ਹੋਈ?
ਠੱਗੀ ਇਸ ਤਰ੍ਹਾਂ ਦੀ ਹੋਈ ਹੈ, ਸਾਨੂੰ ਨਾ ਦੁਬਈ ਦੇ ਨਾਮ ਤੇ ਬਾਹਰ ਲੈ ਕੇ ਗਏ ਆ ਬੰਦੇ ਵਿੱਕੀ ਕਿੰਗਰ ਨੇ, ਜੋ ਸਾਡੇ ਕੋਲ ਕੁਝ ਪੇਮੈਂਟਾਂ ਇੱਥੇ ਐਡਵਾਂਸ ਪਾਈਆਂ ਆ, ਜੋ ਸਾਡੇ ਕੋਲ ਐਂਟਰੀ ਹੈਗੀ ਹੈ, ਤੇ ਬਾਕੀ ਪੇਮੈਂਟਾਂ ਅਸੀਂ ਇੱਥੋਂ ਦੁਬਈ 'ਚ ਇੱਥੋਂ ਦਰਾਮ ਕਰਾ ਕੇ ਅਸੀਂ ਇਹਨੂੰ ਜਾ ਕੇ ਉੱਥੇ ਕੈਸ਼ ਫੜਾਏ ਆ, ਜਿਨ੍ਹਾਂ ਦੇ ਥਰੂ ਜਿੱਦਾਂ ਗਏ ਆ ਬੰਦੇ, ਉਹਨਾਂ ਨੇ ਉੱਥੇ ਫੜਾਏ ਆ। ਤੇ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ 2022 ਚ ਬੁਲਾਇਆ। ਉੱਥੇ ਸਾਨੂੰ ਇਹ ਨਹੀਂ ਕਿਹਾ ਗਿਆ ਸੀਗਾ ਸਾਡੇ ਨਾਮ ਤੇ ਲੋਨ ਲਏਗਾ। ਸਾਡੇ ਨਾਮ ਤੇ ਸਿਰਫ ਇਹ ਗੱਲ ਹੋਈ ਸੀ ਕਿ ਕ੍ਰੈਡਿਟ ਕਾਰਡ ਲਵਾਂਗੇ ਕਿ 5, 7, 10 ਕੁ ਲੱਖ ਤੱਕ ਦਾ, ਤੇ ਉਸ ਤੋਂ ਬਾਅਦ ਤੁਹਾਨੂੰ ਯੂਰਪ ਅੱਗੇ ਭੇਜ ਦਿਆਂਗੇ। ਤੇ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਨਾਲ ਇਹਨਾਂ ਨੇ ਉਸ ਤੋਂ ਬਾਅਦ ਸਾਡੇ ਨਾਲ ਨਾ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਨਾਲ ਅਸੀਂ ਫਿਰ 6 ਕੁ ਮਹੀਨੇ ਬਾਅਦ ਇਹਨਾਂ ਨੇ ਐਂਟਰੀਆਂ ਸਾਨੂੰ ਕ੍ਰੈਡਿਟ ਕਾਰਡ ਲੈਣੇ ਸ਼ੁਰੂ ਕਰ ਦਿੱਤੇ। ਕੋਈ ਬੰਦੇ ਵਾਪਸ ਆ ਗਏ, ਕੋਈ ਬੰਦੇ ਉੱਥੇ ਰਹੇ। ਫਿਰ 6 ਮਹੀਨੇ ਬਾਅਦ ਜਦ ਅਸੀਂ ਜਦੋਂ ਗਏ ਹਾਂ ਉੱਥੇ, ਤੇ ਸਾਡੇ ਨਾਮ ਤੇ, ਮੇਰੇ ਨਾਮ ਤੇ 6 ਲੱਖ ਦਾ ਵਿੱਕੀ ਕਿੰਗਰ ਨੇ ਕ੍ਰੈਡਿਟ ਕਾਰਡ ਲਿੱਤਾ ਆ, ਠੀਕ ਹੈ। ਤੇ ਦੁਬਈ 'ਚ ਇਹਨਾਂ ਨੇ ਸਭ ਤੋਂ ਪਹਿਲਾਂ ਜੋਰਜੀਆ ਕੰਟਰੀਆਂ 'ਚ ਇਹਨਾਂ ਨੇ ਕਤਰ, ਜੋਰਜੀਆ ਤੇ ਬਹਿਰੀਨ ਕਰਨ ਲੱਗੇ ਆ।
ਹੁਣ ਬਹਿਰੀਨ ਦੀ ਤਿਆਰੀ ਹੈ ਚੌਥੀ ਵਾਰ।
ਚੌਥੀ ਵਾਰੀ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਜਿੰਨੇ ਹਰਿਆਣੇ 'ਚ ਮੁੰਡੇ ਜਿੰਨੇ ਵੀ ਜਿਹੜੇ ਇਹਨਾਂ ਦੇ ਥਰੂ ਫਸ ਰਹੇ ਆ, ਉਹ ਅਸੀਂ ਇਹ ਚਾਹੁੰਦੇ ਹਾਂ ਕਿ ਇਹਨਾਂ ਦੇ ਥਰੂ ਇਹਨਾਂ ਵਿੱਕੀ ਫਸ।
ਗਾੜੀ ਬੱਚਾ ਨਾ ਕੋਈ ਫਸੇ।
ਕੀ ਨਾਮ ਹੈ ਤੁਹਾਡਾ?
ਮੇਰੇ ਹਸਬੈਂਡ ਕੋ 8 ਲੱਖ, ਰਜਿੰਦਰ ਕੌਰ ਹੈ ਮੇਰਾ ਨਾਮ, ਮੈਂ ਫਤਿਹਗੜ੍ਹ ਚੂੜੀਆਂ ਤੋਂ ਆ।
ਕਿੱਥੋਂ ਆਏ?
ਮੇਰੇ ਹਸਬੈਂਡ ਕੋ ਇਹਨਾਂ ਨੇ 8 ਲੱਖ ਰੁਪਈਆ ਲਿਆ ਆ ਵੀ ਤੈਨੂੰ ਇੰਗਲੈਂਡ ਭੇਜਾਂਗੇ। ਨਾ ਇੰਗਲੈਂਡ ਭੇਜਿਆ, ਫਿਰ ਯੂਰਪ ਕਹਿਣ ਲੱਗੇ, ਯੂਰਪ ਨਹੀਂ ਵੀ ਭੇਜਿਆ ਤੇ ਹੁਣ ਕਹਿ ਰਹੇ ਸੀ ਵੀ ਤੁਹਾਨੂੰ ਦੁਬਈ ਤੋਂ ਜਾਣੀ ਕਿ ਜੋਰਜੀਆ ਭੇਜ ਦਾਂਗੇ, ਤੁਹਾਨੂੰ ਅਸੀਂ ਵਾਪਸ ਨਹੀਂ ਕਰ ਸਕਦੇ ਤੁਹਾਡੇ ਪੈਸੇ ਦੇ ਕੇ ਬਾਈ ਹਾਰਟ। ਤੇ ਪਰ ਪਹਿਲੀ ਤਰੀਕ ਤੋਂ ਲੈ ਕੇ 4 ਤਰੀਕ ਤੱਕ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਦਾ ਪਿਆ ਉਹਦਾ।
ਮੇਰਾ ਨਾਂ ਹਰਪਾਲ ਸਿੰਘ, ਜ਼ਿਲ੍ਹਾ ਗੁਰਦਾਸਪੁਰ ਤੋਂ ਮੈਂ ਬੋਲਦਾ ਹਾਂ। ਇਹ ਵਿੱਕੀ ਕਿੰਗਰ ਜਿਹੜਾ ਸੀ ਨਾ, ਇਹਨਾਂ ਦੇ ਨਾਲ ਸਾਡੀ ਡੀਲ ਲੁਧਿਆਣੇ ਹੋਈ ਸੀਗੀ ਤੇ ਇਹਨਾਂ ਨੇ ਉਸ ਦੇ ਵਿੱਚ ਆਪਣਾ ਦੋ ਜਣੇ ਆਪਾਂ ਹੋਰ ਹੈਗੇ ਸੀਗੇ। ਇਹਨਾਂ ਨੇ ਸਾਡੇ ਨਾਲ ਡੀਲ ਕੀਤੀ ਸੀ ਵੀ 2 ਲੱਖ ਰੁਪਏ ਤੋਂ ਸਟਾਰਟ ਕੀਤੀ, 2 ਤੋਂ 2.5, 3, 4, 5, 6 ਤੱਕ ਇਹਨਾਂ ਨੇ ਡੀਲ ਸਾਡੇ ਨਾਲ ਕੀਤੀ ਆ। ਉਹਦੇ ਵਿੱਚ ਸਾਡੀ ਡੀਲ ਇਹ ਹੋਈ ਸੀਗੀ ਕਿ ਅਸੀਂ ਤੁਹਾਡੇ ਤੇ ਕ੍ਰੈਡਿਟ ਕਾਰਡ ਲਵਾਂਗੇ ਤੇ ਤੁਹਾਨੂੰ ਆਪਾਂ ਯੂਰਪ ਦੇ ਵਿੱਚ ਐਂਟਰੀ ਕਰਾਵਾਂਗੇ। ਜੇ ਨਾ ਅਸੀਂ ਐਂਟਰੀ ਕਰਾ ਸਕੇ ਤਾਂ ਅਸੀਂ ਸਾਰਿਆਂ ਦੇ ਪੈਸੇ ਵਾਪਸ ਕਰਨ ਦੇ ਨਾਲ ਨਾਲ 8 ਲੱਖ ਰੁਪਈਆ ਪਲੱਸ ਵਾਪਸ ਕਰਾਂਗੇ।
ਉਸ ਤੋਂ ਬਾਅਦ ਕੀ ਹੋਇਆ ਕਿ 6 ਮਹੀਨਿਆਂ ਦੇ ਵਿੱਚ ਇਹਨਾਂ ਨੇ ਕਿਸੇ ਨੂੰ ਵੀ ਅਗਾੜੀ ਨਹੀਂ ਭੇਜਿਆ। ਜਦੋਂ 6 ਮਹੀਨੇ ਵਿੱਚ ਕੋਈ ਅਗਾੜੀ ਨਹੀਂ ਭੇਜਿਆ ਤੇ ਮੁੰਡੇ ਆਪੋ ਚੋਂ ਦੀ ਉੱਥੇ ਇਹਨੂੰ ਬੋਲਣ ਲੱਗੇ ਤੇ ਇਹਨੇ ਤਿੰਨ ਮੁੰਡੇ ਜਿਹੜੇ ਉਹਨਾਂ ਕੋਲ ਵੱਖਰੇ ਪੈਸੇ ਹੋਰ ਲੈ ਕੇ ਤੇ ਇਹਨੇ ਟਰਾਈ ਕੀਤੀ ਭੇਜਣ ਦੀ ਤੇ ਤਿੰਨ ਮੁੰਡੇ ਇਹਨੇ ਭੇਜਤੇ। ਜਿਹੜੇ ਬਾਕੀ ਰਹਿ ਗਏ ਉਹਨਾਂ ਨੂੰ ਇਹਨੇ ਇੰਡੀਆ ਭੇਜਤਾ ਕਿ ਤੁਹਾਨੂੰ ਮੈਂ ਤੁਹਾਡੇ ਪੈਸੇ ਵਾਪਸ ਕਰ ਦਾਂਗਾ ਇੱਕ ਮਹੀਨੇ ਵਿੱਚ, ਕਿਸੇ ਨੂੰ 2 ਮਹੀਨੇ ਦਾ। ਇਸ ਗੱਲ ਨੂੰ ਅੱਜ ਡੇਢ ਸਾਲ ਹੋ ਚੱਲਿਆ, ਹਾਲੇ ਤੱਕ ਕਿਸੇ ਕਿਸੇ ਨੂੰ।